ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਫੇਰ ਮੈਂ ਤੁਹਾਡੇ ਆਪਣੇ ਚੈਨਲ Power of Gurbani ਦੇ ਉੱਤੇ ਇੱਕ ਨਵਾਂ ਵਿਸ਼ਾ ਲੈ ਕੇ ਆਇਆ ਹਾਂ, ਰੱਬੀ ਪਿਆਰ ਦੇ ਨਾਲ ਭਰਿਆ ਹੋਇਆ। ਤੇ ਆਪਣਾ ਅੱਜ ਦਾ ਵਿਸ਼ਾ ਹੈ ਵਾਹਿਗੁਰੂ ਜੀ ਭਗਵੇਂ ਕੱਪੜਿਆਂ ਵਿੱਚ ਪ੍ਰਸ਼ਾਦਾ ਛਕਣ ਆਏ। ਵਾਹਿਗੁਰੂ ਜੀ ਭਗਵੇਂ ਕੱਪੜਿਆਂ ਵਿੱਚ ਪ੍ਰਸ਼ਾਦਾ ਛਕਣ ਆਏ। ਸੋ ਸੰਗਤ ਜੀ, ਹੋਇਆ ਕੁਝ ਇਸ ਤਰ੍ਹਾਂ ਸੀ ਕਿ ਇਸੇ ਸਾਲ ਦੋ ਹਜ਼ਾਰ ਚੌਵੀ ਵਿੱਚ ਇੱਕੀ ਜੂਨ ਨੂੰ, ਟਵੰਟੀ ਫਸਟ ਜੂਨ ਨੂੰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਦਿਨ ਸੀ। ਇਸ ਦਿਨ ਨੂੰ ਸਾਰੀਆਂ ਸੰਗਤਾਂ ਬੜੇ ਪ੍ਰੇਮ ਨਾਲ ਮਨਾਉਂਦੀਆਂ ਹਨ ਮਨਾਉਂਦੀਆਂ ਹਨ। ਗੁਰੂ ਘਰਾਂ ਵਿੱਚ ਸ੍ਰੀ ਅਖੰਡ ਪਾਠਾਂ ਦਾ ਭੋਗ ਪਾ ਕੇ ਮਿੱਕੀ ਸੌਰੀ ਮਿੱਸੇ ਪ੍ਰਸ਼ਾਦਿਆਂ ਦਾ ਲੰਗਰ ਲਗਾਇਆ ਜਾਂਦਾ। ਕਈ ਗੁਰਮੁਖ ਪਰਿਵਾਰ ਉਸ ਦਿਨ ਆਪਣੇ ਘਰ ਵਿੱਚ ਹੀ ਮਿੱਸੇ ਪ੍ਰਸ਼ਾਦੇ ਬਣਾ ਕੇ ਮੱਖਣ, ਅਚਾਰ, ਪਿਆਜ਼ ਅਤੇ ਲੱਸੀ ਨਾਲ ਛਕਦੇ ਆ। ਕਈ ਗੁਰਮੁਖ ਆਪਣੇ ਫੋਨ ਦੇ ਸਟੇਟਸ ਉੱਤੇ ਗੁਰੂ ਸਾਹਿਬ ਜੀ ਦੇ ਜਨਮ ਦਿਹਾੜੇ ਨੂੰ ਉਹਨਾਂ ਦੇ ਪੋਸਟਰ ਪਾ ਕੇ ਗੁਰੂ ਸਾਹਿਬ ਜੀ ਦੇ ਜਨਮ ਦਿਨ ਜਨਮ ਦਿਨ ਦੀ ਖੁਸ਼ੀ ਆਪਣੇ ਪਿਆਰਿਆਂ ਨਾਲ ਸਾਂਝੀ ਕਰ ਲੈਂਦੇ ਆ। ਆਪਣੇ ਫੋਨ ਦੇ ਸਟੇਟਸ ਦੇ ਉੱਤੇ ਪੋਸਟਰ ਪਾ ਕੇ। ਸੰਗਤ ਜੀ, ਸਾਡੇ ਘਰ ਵਿੱਚ ਵੀ ਕਈ ਸਾਲਾਂ ਤੋਂ ਇਹੀ ਰੀਤ ਚੱਲੀ ਆਉਂਦੀ ਹੈ ਕਿ ਜਦੋਂ ਛੇਵੇਂ ਪਾਤਸ਼ਾਹ ਜੀ ਦਾ ਜਨਮ ਦਿਨ ਹੁੰਦਾ ਤਾਂ ਸਾਡੇ ਘਰ ਵੀ ਮਿੱਸੇ ਪ੍ਰਸ਼ਾਦੇ ਬਣਦੇ ਹਨ ਅਤੇ ਅਸੀਂ ਅਚਾਰ, ਮੱਖਣ, ਲੱਸੀ ਜਾਂ ਚਾਹ ਨਾਲ ਛਕਦੇ ਹਾਂ ਅਤੇ ਹੋਰਨਾਂ ਗੁਰਮੁਖਾਂ ਨੂੰ ਵੀ ਛਕਾਉਂਦੇ ਹਾਂ ਜਾਂ ਫਿਰ ਆਪਣੇ ਸੰਗੀਆਂ ਨੂੰ ਛਕਾਉਂਦੇ ਹਾਂ। ਪਰ ਇਸ ਵਾਰ ਇੱਕੀ ਜੂਨ ਨੂੰ ਜਦੋਂ ਸਤਿਗੁਰੂ ਜੀ ਦਾ ਜਨਮ ਦਿਨ ਆਇਆ ਤਾਂ ਅਸੀਂ ਸਵੇਰ ਤੋਂ ਸੋਚ ਰਹੇ ਸੀ ਕਿ ਇਸ ਵਾਰ ਆਪਾਂ ਮਿੱਸੇ ਪ੍ਰਸ਼ਾਦੇ ਕਿਹਨੂੰ ਛਕਾਵਾਂਗੇ।
ਕਿਉਂਕਿ ਇਸ ਵਾਰ ਅਸੀਂ ਇੰਡੀਆ ਵਿੱਚ ਸੀ ਅਤੇ ਕਿਸੇ ਨਾਲ ਸਾਡੀ ਬਹੁਤੀ ਜਾਣ ਪਛਾਣ ਵੀ ਨਹੀਂ ਸੀ। ਇਸ ਦਿਨ ਉੱਤੇ ਗੁਰਦੁਆਰੇ ਸਾਹਿਬਾਨ ਪਹਿਲਾਂ ਤੋਂ ਹੀ ਗੁਰਦੁਆਰੇ ਸਾਹਿਬਾਂ ਵਿੱਚ ਪਹਿਲਾਂ ਤੋਂ ਹੀ ਲੰਗਰ ਚੱਲ ਰਹੇ ਸੀ। ਸਾਡੇ ਨਜ਼ਦੀਕ ਦੇ ਗੁਰਦੁਆਰੇ ਦੇ ਵਿੱਚ ਵੀ ਲੰਗਰ ਚੱਲ ਰਿਹਾ ਸੀ। ਉੱਥੋਂ ਦੇ ਗ੍ਰੰਥੀ ਸਿੰਘ, ਸੇਵਾਦਾਰ ਸਾਰੇ ਬਿਜੀ ਸਨ ਤੇ ਇਸ ਕਰਕੇ ਸਾਨੂੰ ਕੁਝ ਸਮਝ ਨਹੀਂ ਆ ਰਹੀ ਸੀ। ਮਲੇਸ਼ੀਆ ਵਿੱਚ ਤਾਂ ਅਸੀਂ ਹਰ ਸਾਲ ਹੋਟਲ ਦੇ ਆਪਣੇ ਸਾਰੇ ਸਟਾਫ ਨੂੰ ਮਿੱਸੀਆਂ ਰੋਟੀਆਂ ਮੱਖਣ ਨਾਲ ਚੋਪੜ ਕੇ ਖਵਾ ਦਿੰਦੇ ਸੀ ਅਤੇ ਨਾਲ ਲੱਸੀ, ਅਚਾਰ, ਮੱਖਣ ਅਤੇ ਚਟਣੀ ਹੁੰਦੀ ਸੀ। ਸਾਡੇ ਸਟਾਫ ਦੇ ਵਿੱਚ ਬੰਗਲਾਦੇਸ਼ੀ, ਮਲੇਸ਼ੀਅਨ ਅਤੇ ਵੀਅਤਨਾਮੀ ਵਰਕਰ ਹਨ, ਪਰ ਉਹ ਸਾਰੇ ਜਣੇ ਇਹ ਇੰਡੀਅਨ ਪੰਜਾਬੀ ਖਾਣਾ ਖਾ ਕੇ ਬਹੁਤ ਖੁਸ਼ ਹੁੰਦੇ ਸੀ। ਅਸੀਂ ਅੱਗੋਂ ਪਿੱਛੋਂ ਵੀ ਕਦੇ-ਕਦੇ ਸਟਾਫ ਨਾਲ ਦੇ ਸਟਾਫ ਨਾਲ ਬੈਠ ਕੇ ਪਰੌਂਠੇ ਸ਼ਰੌਂਠੇ ਛਕ ਲੈਂਦੇ ਸੀ, ਪਰ ਇਸ ਵਾਰ ਸਾਡੇ ਕੋਲੇ ਕੋਈ ਆਪਸ਼ਨ ਨਹੀਂ ਸੀ ਕਿ ਮਿੱਸੇ ਪ੍ਰਸ਼ਾਦੇ ਅਤੇ ਮੱਖਣ ਅਚਾਰ ਖਾਣ ਦਾ ਜਾਂ ਲੱਸੀ ਪੀਣ ਦਾ। ਅਸੀਂ ਇਸ ਚਿੰਤਾ ਵਿੱਚ ਸੀ ਕਿ ਹੇ ਸਤਿਗੁਰੂ ਜੀ, ਕੀ ਇਸ ਵਾਰ ਅਸੀਂ ਕਿਸੇ ਨੂੰ ਮਿੱਸੇ ਪ੍ਰਸ਼ਾਦੇ ਨਹੀਂ ਛਕਾ ਸਕਾਂਗੇ? ਅਸੀਂ ਸਵੇਰ ਤੋਂ ਹੀ ਇਸ ਤਰ੍ਹਾਂ ਸੋਚ ਰਹੇ ਸੀ। ਸਵੇਰੇ ਦੇ ਦਸ ਕੁ ਵੱਜ ਗਏ ਸੀ, ਪਰ ਹਾਲੀ ਤੱਕ ਸਾਡੇ ਕੋਲੋਂ ਕੋਈ ਸੋਲੂਸ਼ਨ ਨਹੀਂ ਨਿਕਲਿਆ ਸੀ। ਫਿਰ ਅਚਾਨਕ ਹੀ ਸਾਡੀ ਗਲੀ ਵਿੱਚ ਢੋਲਕੀਆਂ, ਛੈਣਿਆਂ ਦੀ ਆਵਾਜ਼ ਆਉਣ ਲੱਗ ਗਈ। ਉਹ ਆਵਾਜ਼ ਭਗਵੇਂ ਕੱਪੜਿਆਂ ਵਾਲੇ ਸਾਧੂਆਂ ਦੀ ਸੀ। ਉਹ ਸਾਧੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਦੇ ਧਾਰਮਿਕ ਗੀਤ ਪੰਜਾਬੀ ਵਿੱਚ ਗਾ ਰਹੇ ਸਨ ਅਤੇ ਸਿੱਧੇ ਸਾਡੇ ਘਰ ਵੱਲ ਨੂੰ ਹੀ ਆ ਰਹੇ ਸੀ। ਉਹ ਗਿਣਤੀ ਵਿੱਚ ਪੂਰੇ ਪੰਜ ਜਣੇ ਸਨ। ਫੇਰ ਉਹ ਸਾਡੇ ਦਰਵਾਜ਼ੇ ਅੱਗੇ ਆ ਕੇ ਖੜੇ ਹੋ ਕੇ ਗੀਤ ਗਾਉਣ ਲੱਗ ਪਏ।
ਸਾਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਕਿ ਸਧਾਰਨ ਤੌਰ ਉੱਤੇ ਭਜਨ ਮੰਡਲੀ ਵਾਲੇ ਸਾਧੂ ਆਉਂਦੇ ਹਨ, ਪਰ ਸਾਨੂੰ ਲੱਗਦਾ ਸੀ ਕਿ ਜਿਵੇਂ ਵਾਹਿਗੁਰੂ ਜੀ ਨੇ ਸਾਡੀ ਸੁਣ ਲਈ ਹੋਵੇ। ਉਹਨਾਂ ਨੇ ਦਰਵਾਜ਼ੇ ਅੱਗੇ ਖੜ੍ਹੇ ਹੋ ਕੇ ਆਪਣੇ ਸਾਜ਼ ਬੰਦ ਕਰ ਲਏ ਅਤੇ ਆਖਿਆ, ਅਸੀਂ ਚਾਹ ਪੀਣੀ ਹੈ ਅਤੇ ਪ੍ਰਸ਼ਾਦਾ ਛਕਣਾ। ਇਹ ਸੁਣ ਕੇ ਸਾਡੀ ਖੁਸ਼ੀ ਦਾ ਕੋਈ ਅੰਤ ਨਾ ਰਿਹਾ ਅਤੇ ਸਾਨੂੰ ਯਾਦ ਆ ਗਿਆ ਕਿ ਅਸੀਂ ਤਾਂ ਸਤਿਗੁਰੂ ਜੀ ਨੂੰ ਸਵੇਰ ਦੇ ਯਾਦ ਕਰ ਰਹੇ ਹਾਂ। ਫਿਰ ਅਸੀਂ ਬੇਨਤੀ ਕੀਤੀ, ਵਾਹਿਗੁਰੂ ਜੀ ਪ੍ਰਸ਼ਾਦਾ ਵੀ ਤਿਆਰ ਹੈ ਤੇ ਚਾਹ ਵੀ ਤਿਆਰ ਹੈ, ਤੁਸੀਂ ਬੈਠ ਕੇ ਛਕੋ। ਫਿਰ ਅਸੀਂ ਉਹਨਾਂ ਨੂੰ ਅੰਦਰ ਬਰਾਂਡੇ ਵਿੱਚ ਬੁਲਾਇਆ ਅਤੇ ਬੈਠਣ ਵਾਸਤੇ ਚਾਦਰ ਵਿਛਾ ਦਿੱਤੀ। ਮਿੱਸੇ ਪ੍ਰਸ਼ਾਦੇ ਅਤੇ ਸਾਰਾ ਸਮਾਨ ਤਿਆਰ ਪਿਆ ਸੀ। ਅਸੀਂ ਉਹਨਾਂ ਨੂੰ ਲੰਗਰ ਛਕਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਬਹੁਤ ਪ੍ਰੇਮ ਨਾਲ ਮਿੱਸੇ ਪ੍ਰਸ਼ਾਦਿਆਂ ਨੂੰ ਛਕਿਆ ਅਤੇ ਮਿੱਸੇ ਪ੍ਰਸ਼ਾਦਿਆਂ ਦਾ ਸ਼ੰਗਲ ਮੱਖਰ ਮੱਖਣ, ਅਚਾਰ, ਚਟਣੀ ਤੇ ਚਾਹ ਦੇ ਨਾਲ ਉਹਨਾਂ ਨੇ ਛਕਿਆ। ਪ੍ਰਸ਼ਾਦਾ ਛਕਣ ਤੋਂ ਬਾਅਦ ਅਸੀਂ ਉਹਨਾਂ ਨੂੰ ਕੁਝ ਪ੍ਰੇਮ ਭੇਟਾ ਵੀ ਦਿੱਤੀ। ਫਿਰ ਉਹ ਪ੍ਰੇਮ ਦੇ ਬੋਲ ਬੋਲ ਕੇ ਉਸੇ ਰਸਤੇ ਚਲੇ ਗਏ ਜਿਹੜੇ ਰਸਤੇ ਤੋਂ ਉਹ ਆਏ ਸਨ। ਉਹ ਉਸੇ ਤਰ੍ਹਾਂ ਹੀ ਗੁਰੂ ਨਾਨਕ ਸਾਹਿਬ ਜੀ ਦੀ ਵਡਿਆਈ ਦੇ ਗੀਤ ਗਾ ਰਹੇ ਸਨ ਜਿਵੇਂ ਉਹ ਆਉਣ ਲੱਗਿਆਂ ਗਾ ਰਹੇ ਸਨ। ਸੋ ਸੰਗਤ ਜੀ, ਇਸ ਤਰ੍ਹਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਾਡੀ ਆਵਾਜ਼ ਸੁਣ ਕੇ ਸਾਨੂੰ ਸਾਡੇ ਕੋਲ ਆ ਕੇ ਆਪ ਨਵਾਜਿਆ, ਸਾਨੂੰ ਸਾਡੇ ਕੋਲ ਆ ਕੇ ਆਪ ਨਵਾਜਿਆ ਉਹਨਾਂ ਨੇ ਅਤੇ ਸਾਡੀ ਹਾਜ਼ਰੀ ਆਪਣੇ ਦਰਬਾਰ ਵਿੱਚ ਲਗਾ ਲਈ। ਸੋ ਸੰਗਤ ਜੀ, ਇਸ ਤਰ੍ਹਾਂ ਸਤਿਗੁਰੂ ਤੁਹਾਡੇ ਪ੍ਰੇਮ ਦੇ ਨੇਮ ਨੂੰ ਇੱਕ ਦਿਨ ਜ਼ਰੂਰ ਰੰਗ ਲਾਉਂਦੇ ਆ। ਜੇ ਤੁਹਾਡਾ ਨੇਮ ਪ੍ਰੇਮ ਨਾਲ ਭਰਿਆ ਹੋਇਆ ਹੈ ਤਾਂ ਸਤਿਗੁਰੂ ਜੀ ਨੂੰ ਭਾ ਜਾਂਦਾ ਹੈ ਅਤੇ ਫਿਰ ਸੇਵਕ ਕੋ ਨਿਕਟੀ ਹੋਏ ਦਿਖਾਵੇ ਵਾਲੀ ਗੱਲ ਹੋ ਜਾਂਦੀ ਆ। ਸੰਗਤ ਜੀ, ਮੇਰਾ ਤੁਹਾਡੇ ਨਾਲ ਇਹ ਕ੍ਰਿਸ਼ਮਾ ਸਾਂਝਾ ਕਰਨ ਦਾ ਸਿਰਫ ਇਹੋ ਹੀ ਕਾਰਨ ਹੈ ਕਿ ਅਸੀਂ ਵਾਹਿਗੁਰੂ ਜੀ ਨੂੰ ਇੰਨਾ ਪ੍ਰੇਮ ਕਰੀਏ ਕਿ ਛੱਡ ਸਿੰਘਾਸਣ ਹਰਜੀ ਆਏ ਵਾਲੀ ਗੱਲ ਹੋ ਜਾਏ। ਜਿਵੇਂ ਪ੍ਰਮਾਤਮਾ ਜੀ ਭਗਤ ਸੈਣ ਜੀ ਵਾਸਤੇ ਆਪਣਾ ਸਿੰਘਾਸਨ ਛੱਡ ਕੇ ਆ ਗਏ ਸਨ ਅਤੇ ਸੈਣ ਭਗਤ ਜੀ ਦਾ ਰੂਪ ਧਾਰਨ ਕਰਕੇ ਰਾਜੇ ਦੀ ਮਾਲਿਸ਼ ਕੀਤੀ ਸੀ ਅਤੇ ਵਾਹਿਗੁਰੂ ਜੀ ਨੇ ਸੈਣ ਭਗਤ ਜੀ ਦਾ ਨੇਮ ਭੰਗ ਨਹੀਂ ਹੋਣ ਦਿੱਤਾ ਸੀ।
ਉਸੇ ਤਰ੍ਹਾਂ ਦਾਸਾਂ ਨਾਲ ਹੋਇਆ ਅਤੇ ਤੁਹਾਡਾ ਪ੍ਰੇਮ ਸੱਚਾ ਤਾਂ ਇੱਕ ਦਿਨ ਤੁਹਾਡੇ ਨਾਲ ਵੀ ਇਸੇ ਤਰ੍ਹਾਂ ਹੀ ਹੋਵੇਗਾ। ਸੋ ਸੰਗਤ ਜੀ, ਵਾਹਿਗੁਰੂ ਜੀ ਅੱਗੇ ਅਰਦਾਸ ਤਾਂ ਹਰ ਕੋਈ ਕਰਦਾ। ਵਾਹਿਗੁਰੂ ਜੀ ਅੱਗੇ ਅਰਦਾਸ ਤਾਂ ਹਰ ਕੋਈ ਕਰਦਾ ਹੈ ਅਤੇ ਵਾਹਿਗੁਰੂ ਜੀ ਸੁਣਦੇ ਵੀ ਸਭ ਦੇ ਹਨ, ਪਰ ਕੰਮ ਉਹਨਾਂ ਦੇ ਕਰਦੇ ਆ ਜਿਨ੍ਹਾਂ ਦਾ ਪ੍ਰੇਮ ਵਾਹਿਗੁਰੂ ਜੀ ਦਾ ਦਿਲ ਜਿੱਤ ਲੈਂਦਾ ਹੈ। ਸੰਗਤ ਜੀ, ਪਰਮਾਤਮਾ ਜੀ ਇਸ ਧਰਤੀ ਨੂੰ ਛੱਡ ਕੇ ਕਿਤੇ ਨਹੀਂ ਗਏ, ਇੱਥੇ ਹੀ ਰਹਿੰਦੇ ਹਨ, ਪਰ ਮਿਲਦੇ ਕਿਸੇ ਕਿਸੇ ਨੂੰ ਹੈ। ਸਾਡੇ ਗੁਰੂ ਸਾਹਿਬਾਨ ਵੀ ਇਸ ਧਰਤੀ ਉੱਤੇ ਹਾਜ਼ਰ ਨਾਜ਼ਰ ਰਹਿੰਦੇ ਆ, ਪਰ ਜਿਹੜਾ ਕੋਈ ਪਿਆਰਾ ਪਿਆਰ ਨਾਲ ਉਹਨਾਂ ਨੂੰ ਪੁਕਾਰਦਾ ਹੈ, ਉਹਨਾਂ ਨੂੰ ਆਪਣੀ ਨੇੜਤਾ ਦਾ ਅਹਿਸਾਸ ਗੁਰੂ ਸਾਹਿਬ ਜ਼ਰੂਰ ਕਰਵਾ ਦਿੰਦੇ ਆ। ਪਰ ਕਦੇ-ਕਦੇ ਪ੍ਰਮਾਤਮਾ ਜੀ ਅਤੇ ਸਤਿਗੁਰੂ ਜੀ ਦੇਵਤਿਆਂ ਦੀਆਂ ਪਵਿੱਤਰ ਆਤਮਾਵਾਂ ਨੂੰ ਵੀ ਸਾਡੇ ਕੋਲੇ ਭੇਜ ਦਿੰਦੇ ਆ, ਆਪਣੇ ਪਿਆਰੇ ਸਿੱਖਾਂ ਨੂੰ ਵੀ ਸਾਡੇ ਕੋਲੇ ਭੇਜ ਦਿੰਦੇ ਆ। ਫੇਰ ਉਹ ਸਾਡੇ ਕੋਲੇ ਆ ਕੇ ਜਲ ਪਾਣੀ ਛਕ ਜਾਂਦੇ ਹਨ, ਜਿਸ ਦੇ ਨਾਲ ਸਾਡੇ ਹਿਰਦਿਆਂ ਨੂੰ ਬਹੁਤ ਖੁਸ਼ੀ ਬਹੁਤ ਖੁਸ਼ੀ ਹੁੰਦੀ ਹੈ, ਬਹੁਤ ਖੁਸ਼ੀ ਮਿਲਦੀ ਹੈ। ਸੋ ਸੰਗਤ ਜੀ, ਮੈਨੂੰ ਪੂਰੀ ਉਮੀਦ ਹੈ ਕਿ ਇੱਕ ਦਿਨ ਤੁਹਾਡਾ ਪ੍ਰੇਮ ਵੀ ਵਾਹਿਗੁਰੂ ਜੀ ਦਾ ਦਿਲ ਜਿੱਤ ਲਵੇਗਾ। ਸੋ ਸੰਗਤ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।